ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਏ?
ਠੀਕ ਵਾ, ਵਧੀਆ ਵਾ।
ਚਲੋ ਵਧੀਆ ਚਾਹੀਦੇ।
ਕਿੱਧਰੋਂ ਆਇਆ?
ਇੱਥੇ ਕੰਮ ਜੇ ਗਏ ਹਾਂ ਕਿਤੇ।
ਹਾਂ, ਚਲੋ ਕੰਮ ਤੇ ਭਈ ਕਰਨੇ ਨੇ, ਕੰਮ ਕਰੋ, ਕੰਮ ਤੇ ਕਰਨਾ ਤੇ।
ਆਜੋ, ਬਹਿ ਜਾਓ।
ਆਈ ਆ ਤੇਰੇ ਮੰਮੀ ਡੈਡੀ ਨਾਲ ਸਲਾਹ ਕਰਕੇ।
ਅੱਛਾ ਅੱਛਾ।
ਤੇ ਚਲੋ ਉਹਨਾਂ ਨਾਲ ਮੈਂ ਕੀਤੀ ਆ ਸਲਾਹ ਬਾਤ, ਉਹ ਵੀ ਖੁਸ਼ ਨੇ, ਉਹ ਵੀ ਖੁਸ਼ ਵਾ।
ਠੀਕ ਠੀਕ।
ਤੇ ਹੁਣ ਵੇਖੋ, ਦਿਨ ਮਿਥਣ ਵਾਲਾ, ਉਹ ਮਿਥ ਲਾਂਗੇ।
ਆਹੋ ਚਲੋ ਕੋਈ ਨਹੀਂ, ਜੋ ਵੀ ਕਰਨਾ ਤੁਸੀਂ ਕਰਨਾ ਏ।
ਆਹੋ।
ਤੇ ਬਾਕੀ ਚਲੋ ਕਰ ਲੈਣੇ ਆ ਸਲਾਹ ਅਸੀਂ ਵੀ ਘਰ।
ਆਹੋ, ਤੁਸੀਂ ਵੀ ਕਰ ਲਓ, ਸਲਾਹ ਕਰਨੀ ਚਾਹੀਦੀ ਹੈ।
ਹਾਂਜੀ, ਤੇ ਬਹਿ ਜਾਓ, ਚਾਹ ਪਾਣੀ ਪੀਤਾ ਕਿ ਨਹੀਂ?
ਨਹੀਂ, ਚਾਹ ਪਾਣੀ ਪੀ ਲਿਆ ਵਾ।
ਅੱਛਾ।
ਆਹੋ, ਤੇ ਹੁਣ ਮੈਂ ਜਾਨੀ ਆ।
ਚਲੋ ਠੀਕ ਆ, ਕੋਈ ਨਹੀਂ।
ਆਹੋ, ਫੇਰ ਆਵਾਂਗੀ।
ਠੀਕ ਠੀਕ। ਮੰਮੀ, ਤੁਸੀਂ ਇੱਧਰ ਹੋ?
ਆਹੋ ਪੁੱਤ, ਆ ਜਾ।
ਬਸ ਆ ਗਏ, ਤੇ ਮੈਂ ਕਿਹਾ ਤਾਈ ਮਿਲੀ ਸੀ, ਫਿਰ ਕੀ ਸਲਾਹ ਬਾਤ ਕੀਤੀ?
ਸਲਾਹ ਕਾਹਦੀ ਕਰਨੀ ਹੈ ਤਾਈ ਨੇ? ਤਾਈ ਦਾ ਹਾਲ ਸੁਣ ਲਾ, ਆਖਣ ਡਈ ਆ ਕਿ ਉਹ ਤੇ ਵਿਆਹ ਮੰਗਣ ਡਏ ਆ ਤੇ ਛੇਤੀ ਨਾਲ ਵਿਆਹ ਦੇ ਦੋ। ਹੈਂ, ਹੱਦ ਹੋ ਗਈ ਆ।
ਤੁਸੀਂ ਕਹਿਣਾ ਕਿ ਥੋੜਾ ਟਾਈਮ ਤੇ ਦਿਓ, ਫਿਰ ਵੀ ਬਥੇਰਾ ਖਰਚਾ ਹੋ ਜਾਂਦਾ ਏ।
ਪੁੱਤ, ਮੈਂ ਤੇ ਕਹਿਤਾ, ਤੇਰਾ ਪਿਓ ਜਿਹੜਾ ਵਾ ਨਾ, ਇਹ ਲੱਗਾ ਸੀ ਟੇਕੀਆਂ ਰੇੜਨ। ਅਹੇ ਕੋਈ ਗੱਲ ਨਹੀਂ ਤਾਈ ਜੀ, ਵੇਖ ਲੈਨੇ। ਮੈਂ ਕਿੱਦਾਂ ਵੇਖ ਲੈਨੇ ਆ? ਅਸੀਂ ਮੈਂ ਵਿਆਹ ਕਰਨਾ ਵਾ।
ਆਹੋ।
ਤੇ 100 ਮੈਂ ਕੰਮ ਹੁੰਦੇ, 100 ਤਿਆਰੀਆਂ ਹੁੰਦੀਆਂ ਵਾ। ਮੈਂ ਦਿੱਤਾ ਪੁੱਤ ਠੋਕ ਕੇ ਜਵਾਬ ਆ, ਮੈਂ ਕਿਹਾ ਸਾਨੂੰ ਟਾਈਮ ਚਾਹੀਦਾ ਵਾ, ਬਹੁਤਾ ਨਹੀਂ ਤੇ 6 ਮਹੀਨੇ ਤੇ ਬੰਦੇ ਨੂੰ ਚਾਹੀਦੇ ਹੁੰਦੇ ਆ ਨਾ।
ਆਹੋ, ਇਹ ਤੇ ਤੁਹਾਡੀ ਗੱਲ ਸਹੀ ਹੈ। ਕੋਈ ਨਹੀਂ, ਬਾਕੀ ਤਾਈ ਵੀ ਸਿਆਣੀ ਏ।
ਤਾਈ ਕਾਹਦੀ ਸਿਆਣੀ ਹੈ? ਮੈਨੂੰ ਤੇ ਕੋਈ ਸਿਆਣੀ ਸੁਣੀ ਨੀ ਲੱਗਦੀ। ਕੱਲ ਅਜੇ ਰੋਕਾ ਰਾਕਾ ਹੋਇਆ ਵਾ ਤੇ ਅੱਜ ਆ ਗਈ ਆ ਵੀ ਵਿਆਹ ਮੰਗਦੇ ਆ। ਹੁਣ ਤੂੰ ਸਿਆਣਾ ਵਾ ਪੁੱਤ, ਵੇਖ ਕਿੰਨੇ ਕੰਮ ਸਾਡੇ ਕਰਨ ਵਾਲੇ।
ਉਹ ਤੇ ਚਲੋ ਠੀਕ ਆ, ਪਰ ਕੋਈ ਨਾ ਕੋਈ ਤੇ ਤਰੀਕ ਮਿਥਣੀ ਤੇ ਹੈਗੀ ਏ।
ਪਰ ਪੁੱਤ, ਵਿੱਚ ਟਾਈਮ ਚਾਹੀਦਾ ਵਾ ਨਾ, ਟਾਈਮ ਪੈ ਜਾਊਗਾ ਥੋੜਾ ਜਿਹਾ ਤੇ ਅਸੀਂ ਵੀ ਆਪਣੇ ਕੰਮ ਕਾਰ ਕਰ ਲਾਂਗੇ। ਇਹਦਾ ਮਤਲਬ ਇਹ ਥੋੜੀ ਵੀ ਛੇਤੀ ਨਾਲ ਹੀ ਇਹਨਾਂ ਨੂੰ ਵਿਆਹ ਦੇ ਦਈਏ।
ਆਪਾਂ ਇਦਾਂ ਕਰੀਏ, ਸ਼ਾਮ ਨੂੰ ਸਾਰੇ ਜਣੇ ਬਹੀਏ ਤੇ ਸਲਾਹ ਕਰੀਏ।
ਚੱਲ ਕੋਈ ਨਹੀਂ।
ਕਿਉਂ ਵੀ ਫਿਰ ਤੂੰ ਮਛੱਲਾ ਵੀ ਬਣਾਉਣਾ ਵਾ, ਕੋਈ ਪੈਸਾ ਕੋਲ ਹੋਏ ਤੇ ਫੇਰ ਹੀ ਹੈ ਨਾ।
ਇਸੇ ਕਰਕੇ ਤੇ ਮੈਂ ਕਹਿਣ ਡਈ ਆ, ਫਿਰ ਪਤਾ ਕੀ ਕਹਿਣਾ ਵਾ, ਕੰਨੋਂ ਫੜ ਕੇ ਕੁੜੀ ਤੋਰਤੀ ਆ। ਜ਼ਬਾਨਾਂ ਆਪਣੇ ਥੋੜੇ ਹੁੰਦੀਆਂ ਲੋਕਾਂ ਦੀਆਂ।
ਹੁਣ ਪੈਲੀ ਬੰਨਾ ਵੀ ਹੈਗਾ ਤੇ ਵਿਆਹ ਵੀ ਚੰਗਾ ਭਲਾ ਕਰਾਂਗੇ ਫੇਰ ਹੀ ਹੈ।
ਪੁੱਤ, ਵਿਆਹ ਤੇ ਕਰਨਾ ਹੀ ਪੈਣਾ ਵਾ।
ਇਹ ਵੀ ਕਣਕ ਲਾਗੇ ਆ ਜੇ ਤੇ ਫਿਰ ਬੰਦਾ ਚੁੱਕ ਲੈਂਦਾ ਥੋੜੇ ਜਿਹੇ ਹੋਰ।
ਇਹੋ ਤੇ ਮੈਂ ਕਹਿਣ ਡਈ ਆ ਵੀ ਥੋੜਾ ਜਿਹਾ ਟਾਈਮ ਪੈ ਜਾਊਗਾ ਤੇ ਆਰਾਮ ਦੇ ਨਾਲ ਆਪਣੇ ਕੰਮ ਕਰ ਲਾਂਗੇ ਸਾਰੇ। ਹੁਣ ਕਾਹਲੀ ਕਾਹਲੀ ਚ ਕਿਹੜਾ ਕੰਮ ਕਰਾਂਗੇ ਤੇ ਕਿਹੜਾ ਛੱਡਾਂਗੇ ਆਪਾਂ?
ਆਹੋ, ਏਡੀ ਛੇਤੀ ਨਹੀਂ ਹੁੰਦਾ।
ਆਹੋ, ਨਹੀਂ ਮੈਂ ਕਹਿਤਾ ਸੀਗਾ। ਆਹੋ।
ਚਲੋ ਆਪਾਂ ਇਦਾਂ ਕਰਾਂਗੇ ਫਿਰ।
ਆਹੋ।
ਸਲਾਹ ਕਰਕੇ ਤੇ ਜਿਹੜੀ ਕੋਈ ਚੀਜ਼ ਬਣਾਉਣੀ ਹੋਵੇ, ਸੋਨਾ ਸਾਨਾ ਬਣਾਈਏ।
ਹਾਂ।
ਹੌਲੀ ਹੌਲੀ ਕੰਮ ਕਰੀ ਜਾਈਏ।
ਨਹੀਂ ਨਹੀਂ, ਹੁਣ ਤੋਂ ਲੱਗੋਗੇ ਨਾ ਤੇ ਫਿਰ ਮਸਾਂ ਹੀ ਕੰਮ ਹੋਣੇ ਆ ਸਾਰੇ, ਠੀਕ ਆ ਨਾ?
ਚਲੋ ਕੋਈ ਗੱਲ ਨਹੀਂ, ਤੇ ਕੀ ਬਣਾਇਆ? ਭੁੱਖ ਲੱਗੀ ਸੀ, ਦੇਵਾਂ ਰੋਟੀ?
ਮੇਰੀ ਗੱਲ ਸੁਣ ਲੈ ਮੁੰਡਿਆ, ਜਾ ਕੇ ਆਪਣੀ ਘਰ ਦੀ ਨੂੰ ਕਹਿ, ਆਓ ਇਹ ਮੰਜੇ ਤੋੜਨ ਡਈ।
ਮੰਮੀ, ਮੈਨੂੰ ਲੱਗਦਾ ਉਹ ਠੀਕ ਨਹੀਂ ਆ, ਨਹੀਂ ਤੇ ਇਦਾਂ ਪਈ ਨਹੀਂ ਕਦੀ ਉਹ।
ਵੇਖਾਂ, ਠੀਕ ਨੀ ਗੀ, ਤੈਨੂੰ ਬੜਾ ਪਤਾ ਉਹ ਠੀਕ ਨੀ ਗੀ। ਜ਼ਬਾਨ ਤੇ ਏਡੀ ਲੰਮੀ ਉਹਦੀ, ਜਦੋਂ ਨੀ ਉਦੋਂ ਆ ਜਾਂਦੀ ਮੇਰੇ ਨਾਲ ਘੁਲਣ ਵਾਸਤੇ। ਚੁੱਪ ਕਰਕੇ ਤੇ ਜਾ ਕੇ ਤੂੰ ਉਹਨੂੰ ਕਹਿ ਰੋਟੀ ਪਾ ਕੇ ਦੇ। ਭੂਏ ਚੜਾਉਣ ਡਿਆ ਉਹਨੂੰ।
ਲੈ ਮੰਮੀ, ਭੂਏ ਕਾਹਦਾ ਚੜਾਉਣ ਡਿਆ ਉਹਨੂੰ ਮੈਂ?
ਲੈ, ਭੂਏ ਚੜਾਉਣ ਡਿਆ ਵਾ, ਜਦੋਂ ਬੈਠੀ ਨੂੰ ਕਹਿਣਾ ਨਹੀਂ ਤੇ ਮਾਂ ਨੂੰ ਆਣ ਕੇ ਕਹਿਣਾ ਵੀ ਤੂੰ ਰੋਟੀ ਦੇ।
ਉਹ ਚਲੋ ਮੈਂ ਕਹਿ ਦੇਣਾ, ਮੇਰੇ ਕੋਲ ਗਲਤੀ ਹੋ ਗਈ ਜਿਹੜਾ ਤੁਹਾਨੂੰ ਕਹਿ ਤਾ।
ਆਹੋ ਜਾ ਕਹਿ ਲਾ ਜਾ ਕੇ ਜਾ, ਦਵੇ ਤੈਨੂੰ ਗਰਮ ਗਰਮ ਲਾ ਕੇ। ਬਹੁਤੀ ਵਿਗੜਦੀ ਜਾਣ ਡਈ ਇਹ ਵੀ, ਇਹਦੇ ਵੀ ਪਰ ਨਿਕਲਦੇ ਜਾਣ ਡਏ ਆ। ਮੰਜਾ ਹੀ ਭਾਲਦੀ ਰਹਿੰਦੀ ਆ ਵੀ ਮੰਜਾ ਮਿਲ ਜੇ ਤੇ ਛੇਤੀ ਨਾਲ ਲੰਮੀ ਪੈ ਜਾ। ਹੱਦ ਹੀ ਹੋਈ ਏ ਟੱਬਰ ਵਾਲੀ ਕਿਤੇ।
ਨਵਦੀਪ, ਕੀ ਗੱਲ ਲੰਮੇ ਪਈ ਏ?
ਕੁਛ ਨਹੀਂ ਪਿੰਦਰ, ਸਰੀਰ ਮੇਰਾ ਠੀਕ ਜਿਹਾ ਨਹੀਂ ਲੱਗਣ ਡਿਆ।
ਤੈਨੂੰ ਮੈਂ ਕਿੰਨੇ ਦਿਨਾਂ ਦਾ ਕਹਿਣ ਡਿਆ ਵੀ ਦਵਾਈ ਲੈ ਆਈਏ।
ਯਾਰ ਹੁਣ ਖਾਣ ਤੇ ਡਈ ਆ, ਨਹੀਂ ਫਰਕ ਪੈਣ ਡਿਆ, ਕੀ ਕਰਾਂ ਮੈਂ?
ਏਦਾਂ ਐਵੇਂ ਖਾਈ ਜਾਣੀ ਏ। ਇਹ ਤਾਂ ਹੋਇਆ ਚਲੋ ਜੇ ਨਹੀਂ ਐਮਰਜੈਂਸੀ ਕਦੇ ਜਾਇਆ ਜਾਂਦਾ ਤੇ ਗੋਲੀ ਖਾ ਲਈ।
ਉਹਨਾਂ ਨੇ ਵੀ ਇਹੋ ਗੋਲੀ ਦੇਣੀ, ਉਹਨਾਂ ਨੇ ਕਿਹੜੀ ਕੋਈ ਵੱਖਰੀ ਦੇ ਦੇਣੀ ਆ।
ਪਰ ਫੇਰ ਵੀ ਚੈੱਕ ਤੇ ਕਰਨਗੇ ਨਾ, ਏਦਾਂ ਨਿਆਣੇ ਵਾਲੇ ਕੰਮ ਨਹੀਂ ਕਰੀ ਦਿੰਦੇ। ਏਦਾਂ ਕਰ ਤਾਂ ਉੱਠ ਤੇ ਆਪਾਂ ਪਹਿਲਾਂ ਦਵਾਈ ਲੈ ਆਈਏ।
ਨਹੀਂ ਕੋਈ ਨਹੀਂ, ਦੱਸੋ ਮੈਨੂੰ ਕਿਹੜੇ ਕੰਮ ਆਏ ਹੋ ਤੁਸੀਂ?
ਉਹ ਕੰਮ ਮੈਂ ਕਿਹੜੇ ਆਉਣਾ, ਮੈਂ ਤੇ ਰੋਟੀ ਡਿਆ ਮੰਮੀ ਕੋਲੋਂ ਮੰਗਣ।
ਅੱਛਾ।
ਉਹ ਲੱਗੋਂ ਹੋਰ ਹੀ ਇਹ ਤੇਰੇ ਘਰ ਦੀ ਲੰਮੇ ਪਈ ਏ, ਉਹਦੇ ਕੋਲ ਮੰਗ ਜਾ ਕੇ। ਮੈਂ ਕਿਹਾ ਭਲਾ ਵੇਖਾਂ ਵੀ ਕੀ ਗੱਲ ਏ।
ਹਾਏ ਹਾਏ, ਤੇ ਤੁਸੀਂ ਉਹਨਾਂ ਤੋਂ ਕਿਉਂ ਮੰਗੀ ਆ? ਮੰਮੀ ਨੇ ਸਵੇਰੇ ਨੀ ਮੇਰਾ ਮਾਸਾ ਤਰਸ ਕੀਤਾ ਕਿ ਨਵਦੀਪ ਚੱਲ ਠੀਕ ਨਹੀਂ ਆ ਤੇ ਮੈਂ ਮੁੰਡੇ ਨੂੰ ਰੋਟੀ ਪਾਣੀ ਪਕਾ ਕੇ ਤੇ ਦੇ ਦਾਂ। ਉਹਨੂੰ ਵੀ ਮੈਂ ਆਪ ਹੀ ਮਸਾਂ ਤਿਆਰ ਕਰਕੇ ਸਕੂਲ ਘੱਲਿਆ। ਤੁਸੀਂ ਮੈਨੂੰ ਕਹਿ ਦੇਣਾ ਸੀ, ਮੈਂ ਲਾਹ ਦੇਣੀ ਸੀ, ਜਿੱਥੇ ਮੈਂ ਇੰਨਾ ਕਰਾਂ ਦੀ ਤੇ ਇੰਨਾ ਕੁ ਨਾ ਕਰਾਂਗੇ।
ਰੋਟੀ ਪਕਾਉਣ ਵਾਲੀ ਏ?
ਉਂਝ ਫੁਲਕੇ ਲੱਥੇ ਹੈਗੇ ਨੇ ਤੇ ਜੇ ਤੁਸੀਂ ਕਹਿੰਦੇ ਮੈਂ ਤੁਹਾਨੂੰ ਗਰਮ ਗਰਮ ਲਾ ਵੀ ਦਿੰਦੀ ਆ।
ਨਹੀਂ ਕੋਈ ਗੱਲ ਨਹੀਂ, ਤੂੰ ਬਹਿ ਤੇ ਮੈਂ ਖਾ ਲੈਣਾ ਉਹੀ। ਤੇ ਉਹਨੂੰ ਰੋਟੀ ਨਾਲ ਦਿੱਤੀ ਹੈ ਉਹਨੂੰ ਟਿਫਨ ਪੈਕ ਕਰਕੇ ਦੇਣਾ ਸੀ?
ਹਾਂ ਦਿੱਤਾ ਵਾ।
ਉਹ ਫਰੂਟ ਨਹੀਂ ਖਾ ਕੇ ਆਉਂਦਾ ਤੇ ਮੈਡਮ ਨੂੰ ਕਹਿਣਾ ਸੀ।
ਮੈਂ ਕੀਤਾ ਤਾਂ ਸਹੀ ਸੀ ਫੋਨ ਉਹਨਾਂ ਨੂੰ। ਕਹਿੰਦੇ ਸੀ ਕੋਈ ਨਹੀਂ ਅਸੀਂ ਖਵਾਲ ਦਾਂਗੇ।
3-4 ਦਿਨ ਹੋ ਗਏ, ਹੁਣ ਤੇ ਮੁੜਦਾ ਹੀ ਆਉਣ ਡਿਆ।
ਹੁਣ ਕਹਿਣ ਨਾਲ ਹੀ ਵਾਹ ਵਾ।
ਮੇਰਾ ਤਾਂ ਇਰਾਦਾ ਸ਼ਨੀਵਾਰ ਜਾਵਾਂ।
ਕੋਈ ਨਹੀਂ, ਜਾ ਕੇ ਆਪ ਕਹਿ ਕੇ ਆਇਓ ਇੱਕ ਵਾਰੀ।
ਆਹੋ।
ਫਿਰ ਧਿਆਨ ਹੁੰਦਾ ਬੱਚੇ ਨੂੰ ਕਿ ਉਹਦਾ ਫੋਨ ਤੇ ਕੀ ਪਤਾ ਕਿਹੜੇ ਬੱਚੇ ਦਾ ਫੋਨ ਆਇਆ, ਕਿਹੜੇ ਦਾ ਨਹੀਂ ਆਇਆ।
ਆਹੋ, ਇਹ ਤੇ ਗੱਲ ਤੇਰੀ ਸਹੀ ਹੈ, ਨਾਲੇ ਵੇਖਾਂਗਾ ਜਾ ਕੇ ਵੀ ਕੀ ਕਰਦਾ ਉੱਥੇ।
ਆਹੋ, ਚਲ ਪੁੱਛ ਆਇਓ।
ਪਤਾ ਤੇ ਲੱਗੇ।
ਹਾਂ।
ਉਹਨਾਂ ਆਖਣਾ ਇਹ ਆਉਂਦੇ ਹੀ ਹੈ ਨਹੀਂ।
ਆਹੋ, ਨਹੀਂ ਕਰ ਲਿਓ ਗੱਲ। ਮੰਮੀ ਦਾ ਵੀ ਨਾ ਕੋਈ ਹਾਲ ਨਹੀਂ ਹੈਗਾ। ਦੱਸ ਰੋਟੀ ਪਾ ਕੇ ਫੜਾਉਣੀ ਸੀ ਨਾ, ਤੁਸੀਂ ਆਪਣੇ ਮੁੰਡੇ ਨੂੰ ਉਹ ਫੜਾ ਦਿਓ। ਇੰਨੀ ਜਿੱਦ ਕਰਦੇ ਆ ਨਾ, ਕੋਈ ਹਾਲ ਨਹੀਂ ਇਹਨਾਂ ਦਾ।
ਲੈ ਮਨਪ੍ਰੀਤ ਦਾ ਫੋਨ ਆ ਗਿਆ। ਲੈ ਮਨਪ੍ਰੀਤ, ਕੀ ਹਾਲ ਚਾਲ ਹੈ?
ਵਧੀਆ ਵਧੀਆ ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ ਆ?
ਹਾਂ ਠੀਕ ਠਾਕ ਵਾਂ ਮੈਂ ਤੇ, ਤੂੰ ਆਪਣੀ ਸੁਣਾ।
ਆਪਣੇ ਬਸ ਵਧੀਆ। ਤੇ ਉਹ ਤੁਸੀਂ ਮੇਰੀ ਗੱਲ ਸੁਣੋ, ਗਏ ਸੀ ਕੁੜੀ ਵਾਲਿਆਂ ਪਾਸੇ ਕਿ ਨਹੀਂ ਅਜੇ?
ਗਈ ਹਾਂ।
ਹਾਂਜੀ।
ਕੁੜੀ ਵਾਲੇ ਪਾਸੇ ਗਈ ਹਾਂ, ਉਹ ਓਦਾਂ ਖੁਸ਼ ਬੜੇ ਨੇ।
ਹਾਂਜੀ।
ਪਰ ਉਹ ਆਂਹਦੇ ਨੇ ਵੀ ਸਾਨੂੰ ਥੋੜਾ ਜਿਹਾ ਵਿੱਚ ਮੌਕਾ ਤੇ ਦਿਓ ਕੋਈ 2-3 ਮਹੀਨਿਆਂ ਦਾ, ਫੇਰ ਵੀ ਅਸੀਂ ਕੁੜੀ ਦਾ ਵਿਆਹ ਕਰਨਾ ਵਾ, ਸੌ ਖਰਚੇ ਹੁੰਦੇ ਨੇ।
ਹਾਂਜੀ, ਤੇ ਭੂਆ ਜੀ ਮੈਂ ਤੇ ਇਹ ਗੱਲ ਆਨੀ ਹਾਂ ਵੀ ਆਪਾਂ ਕਿਹੜਾ ਕੋਈ ਚੀਜ਼ ਲੈਣੀ ਦੇਣੀ ਆ ਵੀ ਆਪਾਂ ਨੂੰ ਬਹੁਤਾ ਵੱਡਾ ਕੰਮ ਆ, ਆਪਾਂ ਤੇ ਆਨੇ ਸੀ ਵੀ ਚੱਲ ਚੁੰਨੀ ਚੜਾਈ ਮੰਨ ਜਾਂਦੇ ਤੇ ਵਧੀਆ ਸੀ।
ਚਲੋ ਉਹ ਤੇ ਗੱਲ ਤੇਰੀ ਵੀ ਠੀਕ ਵਾ, ਪਰ ਉਹ ਵੀ ਆਂਦੇ ਨੇ ਵੀ ਬਿਲਕੁਲ ਬੂਹਿਓਂ ਫੜ ਕੇ, ਬਾਹੋਂ ਫੜ ਕੇ ਕੁੜੀ ਨਹੀਂ ਕੱਢੀ ਜਾਂਦੀ। ਤੇ ਕੋਈ ਨਹੀਂ, 2-3 ਮਹੀਨੇ ਕਿਹੜੇ ਮਨਪ੍ਰੀਤ ਜ਼ਿਆਦਾ ਨੇ, ਝੱਟ ਹੀ ਮੁੱਕ ਜਾਣੇ ਦਿਨ ਗਿਣਤੀ ਦੇ।
ਭੂਆ ਜੀ, ਤੁਹਾਨੂੰ ਪਤਾ ਨਾ ਫਿਰ ਚਾਅ ਬੜਾ ਹੁੰਦਾ ਵਾ।
ਆਹੋ, ਚਲੋ ਚਾਅ ਤੇ ਬੜਾ, ਉਸ ਤਰ੍ਹਾਂ ਖੁਸ਼ ਤੇ ਉਹ ਵੀ ਬੜੇ ਨੇ। ਮੈਂ ਕਿਹਾ ਉਹ ਤੇ ਆਂਦੇ ਨੇ ਵੀ ਹਾਂ ਕੁਛ ਨਹੀਂ ਲੈਣਾ।
ਹਾਂਜੀ।
ਆਹ ਤੇ ਉਹ ਬੜੇ ਖੁਸ਼ ਨੇ। ਤੇ ਚਲੋ ਏਦਾਂ ਹੀ ਭੈਣ ਭਰਾ ਬਣੇ ਰਹਿਣਗੇ ਤੇ ਚੰਗਾ ਪਿਆਰ ਨਾਲ ਰਹੋਗੇ ਤੇ ਕਿਤੇ ਫੇਰਾ ਮਾਰ ਜਾ ਹਾਂ।
ਲੈ ਭੂਆ, ਹੁਣ ਫੇਰਾ ਮੈਨੂੰ ਮਾਰਦਿਆਂ ਸ਼ਰਮ ਆਉਂਦੀ ਆ, ਹੁਣ ਮੇਰੇ ਲਾਗੇ ਕੁੜਮਾਂ ਦਾ ਪਿੰਡ ਬਣ ਗਿਆ ਤੇ ਹੁਣ ਮੈਂ ਕਿੱਦਾਂ ਆਵਾਂ?
ਅੜੀਏ ਕਾਹਦੀ ਸ਼ਰਮ ਆ, ਚੁੱਪ ਕਰਕੇ ਆ ਜਾ, ਕਿਸੇ ਨੂੰ ਕੀ ਪਤਾ ਕੌਣ ਆਉਣ ਡਈ ਹੈ ਤੇ ਕੌਣ ਜਾਣ ਡਈ ਹੈ।
ਲੈ ਹਾਂ, ਬੂਹੇ ਤੇ ਤੇ ਉਹਨਾਂ ਦਾ ਤੁਹਾਡੇ ਲਾਗੇ ਘਰ ਵਾ, ਮੈਨੂੰ ਵੇਖ ਲਿਆ ਤੇ ਆਖਣਗੇ ਤੀਜੇ ਦਿਨ ਇੱਥੇ ਹੀ ਤੁਰੀ ਰਹਿੰਦੀ ਆ। ਤੇ ਹੁਣ ਤੁਸੀਂ ਆਇਓ ਕੋਈ ਖੁਸ਼ੀ ਖੁਸ਼ਹਾਲੀ ਵੀ ਚੀਜ਼ ਕੋਈ ਪੱਕੀ ਕਰਕੇ ਕੰਮ ਵਿਆਹ ਦਾ।
ਆਹੋ, ਪੱਕੀ ਤਰੀਕ ਫਿਰ ਮਿਥਾਂਗੇ, ਤੁਹਾਨੂੰ ਵੀ ਪੁੱਛਾਂਗੇ, ਉਹਨਾਂ ਨੂੰ ਵੀ, ਸਲਾਹ ਨਾਲ ਤਰੀਕ ਮਿਥਾਂਗੇ, ਇਹ ਥੋੜਾ ਆਪੇ ਹੀ ਮਿੱਥ ਲੈਣੀ ਆ ਇਕੱਲਿਆਂ ਨੇ।
ਲਾਓ ਲਾਓ ਤੁਸੀਂ ਤਕੜੇ ਹੋ ਕੇ ਜ਼ੋਰ। ਹੁਣ ਇਹ ਆ ਵੀ ਤੁਸੀਂ ਜ਼ੋਰ ਪਾਓਗੇ ਤੇ ਫੇਰ ਹੀ ਉਹਨਾਂ ਨਾਲ ਵੀ। ਆਪਾਂ ਕਿਹੜਾ ਨਾਲੇ ਅਸੀਂ ਵੱਡਾ ਕੋਈ ਏਡਾ ਪ੍ਰੋਗਰਾਮ ਕਰਨਾ ਨਹੀਂਗਾ। ਉਹਨਾਂ ਨੂੰ ਇਹ ਆ ਵੀ ਅਸੀਂ ਕੋਈ ਚੀਜ਼ ਨਹੀਂ ਉਹਨਾਂ ਨੂੰ ਆਖਣਾ ਵੀ ਦਓ ਚਾਹੇ ਲਓ। ਐ ਆਪਾਂ ਸਰੋਪਿਆਂ ਨਾਲ ਆਖੋਗੇ ਤੇ ਸਰੋਪਿਆਂ ਨਾਲ ਹੀ ਮਿਲਣੀ ਹੋ ਜਾਊਗੀ।
ਆ ਚਲੋ ਤੁਹਾਡੇ ਵੱਲੋਂ ਤੇ ਖੁੱਲ੍ਹ ਵਾ, ਤੇ ਚਲੋ ਉਹ ਵੀ ਕੋਈ ਸੋਚਦੇ ਹੋਣਗੇ, ਆਂਦੇ ਇੱਕ ਸਾਡੀ ਧੀ ਆ।
ਤੇ ਨਾਲੇ ਭੂਆ ਜੀ, ਤੁਹਾਨੂੰ ਪਤਾ ਹੀ ਆ ਵੀ ਆਪਣੇ ਘਰ ਸਭ ਕੁਝ ਹੈਗਾ ਵਾ, ਸਾਨੂੰ ਕਿਹੜੀ ਕਿਸੇ ਚੀਜ਼ ਦੀ ਭੁੱਖ ਵਾ।
ਆਹੋ, ਇਹ ਤੇ ਗੱਲ ਭਈ ਤੇਰੀ ਵੀ ਠੀਕ ਵਾ। ਹੁਣ ਮਨਪ੍ਰੀਤ, ਦਾਜ ਦਾ ਤੇ ਰਿਵਾਜ ਹੀ ਹਟ ਗਿਆ ਚੀਜ਼ਾਂ ਦੇਣ ਦਾ।
ਹਾਂਜੀ ਹਾਂਜੀ।
ਬਸ ਰੋਟੀ ਬਣਾਓ ਤੇ ਆ ਨੌਂਗੇ ਨਾਂਗੇ ਚਲੋ ਦੇਣੇ ਹੀ ਪੈਂਦੇ ਨੇ।
ਨਾਲੇ ਮੈਂ ਕਿਹਾ ਹੁਣ ਨੌਗਿਆਂ ਨੂਗਿਆਂ ਦਾ ਵੀ ਆਪਾਂ ਬਹੁਤਾ ਲੰਮਾ ਚੌੜਾ ਕੰਮ ਨਹੀਂ ਕਰਨਾ।
ਅੱਛਾ।
ਆਪਣੇ ਘਰ ਦੇ ਹੀ ਜੀਆਂ ਦੇ ਜਿਹੜਾ ਇੱਕ ਅੱਧਾ ਹੋਇਆ ਉਹੋ ਹੀ ਲਿਆਉਣਾ ਵਾ।
ਹਾਂ, ਚਲੋ ਬੜਾ ਵਧੀਆ ਵਾ।
ਆਹੋ, ਤੇ ਨਾਲੇ ਮੇਰੀ ਗੱਲ ਸੁਣੋ, ਉਹ ਮੁੰਡੇ ਨੇ ਫੋਨ ਲਾਇਆ ਸੀ ਤੇ ਕੁੜੀ ਫੋਨ ਹੀ ਨਹੀਂ ਚੁੱਕਦੀ, ਕੀਤੀ ਸੀ ਗੱਲ ਉਹਨਾਂ ਨਾਲ?
ਕੀਤੀ ਸੀ, ਆਂਦੇ ਹਾਂ ਹਨਾ ਉਹਦੀ ਮਾਂ ਦੀ ਅਜੇ ਨਿਆਣ ਸਿਆਣ ਵਾ, ਥੋੜੀ ਜਿਹਾ ਝੱਕ ਜਾਂਦੀ ਐ।
ਮੈਂ ਕਿਹਾ ਚੱਲ ਇੱਕ ਦੂਜੇ ਨਾਲ ਗੱਲ ਕਰਨਗੇ ਤੇ ਸੁਭਾਅ ਸੁਭੂਅ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਵਾ।
ਨਹੀਂ, ਸੁਭਾਅ ਬਹੁਤ ਚੰਗਾ ਕੁੜੀ ਦਾ।
ਸੁਭਾਅ ਤੇ
ਠੰਡਾ ਠੰਡਾ ਸੁਭਾਅ ਵਾ।
ਆਹੋ, ਨਹੀਂ ਉਹ ਤੇ ਸਾਨੂੰ ਭੂਆ ਜੀ ਉਦੋਂ ਹੀ ਪਤਾ ਲੱਗ ਗਿਆ ਸੀ, ਕੁੜੀ ਬੜੀ ਚੰਗੀ ਆ, ਨੇਕ ਵਾ।
ਆਹੋ, ਨੇਕ ਵਾ।
ਗਾੜੀ ਇਹ ਆ ਵੀ ਤੁਸੀਂ ਕਿਹੜਾ ਕਿਸੇ ਨਾਲ ਮਾੜਾ ਕਰਨਾ ਵਾ, ਤੁਹਾਡਾ ਵੀ ਆਪਣਾ ਘਰ, ਇਹ ਵੀ ਆਪਣਾ ਘਰ, ਉਹ ਵੀ ਆਪਣਾ ਘਰ ਆ।
ਆਹੋ, ਤੇ ਹੋਰ ਮੈਨੂੰ ਤੇ ਦੋਵਾਂ ਘਰਾਂ ਦਾ ਭਾਈ ਦੁੱਖ ਹੋਇਆ।
ਹਾਂ, ਤੇ ਚਲੋ ਫਿਰ ਠੀਕ ਆ, ਮਾਰਿਓ ਗੇੜਾ ਹੈਂ।
ਹਾਂ, ਆਵਾਂਗੀ।
ਚੰਗਾ ਭੂਆ ਜੀ, ਫਿਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਨੀ ਕੁੜੀਏ, ਨੀ ਕਿੱਥੇ ਆ? ਆ ਫੋਨ ਫੜ ਤੇ ਮੈਨੂੰ ਚਾਹ ਦੇ ਘੁੱਟ।
ਕਿਹਨਾਂ ਕਰਨ ਦੇ ਗੱਲ ਮੰਮੀ?
ਵੇ ਗੱਲ ਕਿਹਦੇ ਨਾਲ ਕਰਨੀ ਸੀ, ਤੇਰੀ ਵਿਚੋਲਣ ਨੂੰ ਲਾਇਆ ਸੀ ਫੋਨ, ਭੂਆ ਨੂੰ।
ਠੀਕ ਹੈ।
ਤੇ ਉਹ ਮੈਂ ਉਹਨੂੰ ਪੁੱਛਣ ਡਈ ਹਾਂ ਵੀ ਕੋਈ ਗੱਲਬਾਤ ਗਾਂਹ ਚਲਾਈ ਕੋਈ, ਤੇ ਆਂਦੀ ਵੀ ਓਦਾਂ ਖੁਸ਼ ਬੜੇ ਆ ਕੁੜੀ ਵਾਲੇ।
ਠੀਕ ਹੈ।
ਪਰ ਫੇਰ ਵੀ ਉਹ ਆਂਦੀ ਵੀ ਉਹ ਧੀ ਵਾਲੇ ਆ, ਟਾਈਮ ਤੇ ਲੱਗਦਾ ਹੀ ਹੁੰਦਾ ਵਾ, ਤੇ ਤੁਸੀਂ ਬਹੁਤੀ ਕਾਹਲੀ ਨਾ ਕਰੋ।
ਠੀਕ ਹੈ, ਤੇ ਵਿਆਹ ਬਾਰੇ ਕੀ ਕਹਿੰਦੇ ਜੀ?
ਉਹ ਵੀ ਵਿਆਹ ਬਾਰੇ ਆਂਦੇ ਵੀ ਕਾਹਲੇ ਨਾ ਪਾਓ ਤੁਸੀਂ।
ਠੀਕ ਹੈ, ਠੀਕ।
ਹਾਂ, ਆਂਦੇ ਵੀ ਹੌਸਲੇ ਨਾਲ ਸਾਰੇ ਕੰਮ।
ਉਹ ਗੱਲ ਨਹੀਂ ਕਰਦੀ ਅਮਨ, ਉਹਦੇ ਬਾਰੇ ਵੀ ਦੱਸਿਆ ਸੀ?
ਆਹੋ, ਉਹ ਵੀ ਮੈਂ ਗੱਲ ਕੀਤੀ ਉਹਦੇ ਨਾਲ।
ਹਾਂਜੀ।
ਭੂਆ ਨਾਲ। ਮੈਂ ਕਿਹਾ ਉਹਨੇ ਫੋਨ ਲਾਇਆ ਸੀ ਮੁੰਡੇ ਨੇ ਤੇ ਇਹਨੇ ਚੁੱਕਿਆ ਨਹੀਂ ਗਾੜੀਓਂ। ਉਹ ਆਂਦੀ ਸੀ ਵੀ ਉਹਦੀ ਮਾਂ ਨਾਲ ਕੀਤੀ ਹੋਣੀ ਨਾ ਗੱਲ ਉਹਨੇ।
ਹਾਂਜੀ।
ਤੇ ਉਹ ਕਹਿੰਦੇ ਵੀ ਕੁੜੀ ਨਿਆਣੀ ਸਿਆਣੀ ਆ ਤੇ ਸੰਗ ਗਈ ਆ, ਨਹੀਂ ਗੱਲ ਕੀਤੀ, ਕੋਈ ਗੱਲ ਨਹੀਂ, ਆਂਦੇ ਆਪੇ ਕਰਨ ਲੱਗ ਪਊਗੀ।
ਤੇ ਤੁਸੀਂ ਤੇ ਗੱਲ ਵੀ ਕੀਤੀ ਹੋਣੀ ਆ?
ਆਹੋ, ਮੈਂ ਤਾਂ ਕੀਤੀ ਆ।
ਠੀਕ ਹੈ, ਠੀਕ।
ਹਾਂ।
ਚਲੋ ਕੋਈ ਨਹੀਂ, ਤੁਸੀਂ ਕਰ ਲਿਆ ਕਰੋ, ਮੇਰੇ ਨਾਲ ਨਹੀਂ ਕਰਦੀ ਆ ਤੇ।
ਚੱਲ ਕੋਈ ਨਹੀਂ, ਮੈਂ ਹੌਲੀ ਹੌਲੀ ਉਹਨੂੰ ਆਖੂੰਗੀ ਆਪੇ।
ਆਹੋ।
ਓਦਾਂ ਭੂਆ ਆਂਦੀ ਖੁਸ਼ ਬੜੇ ਆ ਉਹ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਕੁੜੀ ਵਾਲੇ ਆ, 100 ਤਿਆਰੀਆਂ ਕਰਨੀਆਂ ਹੁੰਦੀਆਂ ਵਾ, ਇੰਨੀ ਕਾਹਲੀ ਨਾ ਪਾਇਓ ਉਹਨਾਂ ਨੂੰ।
ਨਹੀਂ, ਮੈਂ ਕਿਹਾ ਹੌਸਲੇ ਨਾਲ ਕਰਿਓ, ਕੋਈ ਗੱਲ ਨਹੀਂ ਆ।
ਆਹੋ, ਸਾਨੂੰ ਵੀ ਕਾਹਦੀ ਕਾਹਲੀ ਆ।
ਆਹੋ।
ਕੋਈ ਨਹੀਂ, ਉਹ ਵੀ ਸਿਆਣੇ ਆ ਸਾਰੇ ਜੀ।
ਆਹੋ ਕਿ ਹੋਰ।
ਆਪੇ ਕਰਨਗੇ। ਚਲੋ ਠੀਕ ਆ ਮੰਮੀ ਜੀ, ਮੈਂ ਨਾ ਫਿਰ ਮੋਟਰ ਵੱਲ ਗੇੜਾ ਮਾਰਵਾਂ ਫਿਰ।
ਚੱਲ ਛੇਤੀ ਆ ਜੀਂ ਫਿਰ, ਹੈਂ।
ਚਲੋ ਠੀਕ ਹੈ।
ਹਾਏ ਹਾਏ, ਫੋਨ ਆ ਗਿਆ ਏ। ਮੈਂ ਨਹੀਂ ਚੁੱਕਣਾ ਚੱਕਣਾ ਇਹਦਾ ਫੋਨ। ਓਦਾਂ ਕਹਿੰਦੇ ਕੰਮ ਬੜਾ ਕਰਦਾ ਏ, ਇਹ ਤੇ ਵਿਹਲਾ ਹੀ ਏ, 24 ਘੰਟੇ ਫੋਨ ਹੀ ਲਾਉਂਦਾ ਰਹਿੰਦਾ। ਕੱਟ ਪਰਾਂ ਇਹਦਾ ਫੋਨ।
ਅਮਨ, ਉਹ ਮਸ਼ੀਨ 'ਚ ਮੈਂ ਕੱਪੜੇ ਪਾਏ ਸੀਗੇ ਤੇ ਬਾਕੀ ਧੋਤੇ ਗਏ ਆ ਤੇ ਤੇਰੇ ਵਾਲੇ ਰਹਿ ਗਏ ਸੀ, ਉਹਨੂੰ ਕੱਢ ਲਈ ਹਾਂ ਹੁਣ ਤੂੰ।
ਕਿਉਂ ਭਾਬੀ, ਮੇਰੇ ਵਾਲੇ ਨਹੀਂ ਨਿਕਲਦੇ ਮਸ਼ੀਨ ਚੋਂ ਜਿੱਥੇ ਸਾਰੇ ਕੱਪੜੇ ਕੱਢ ਲਏ ਆ?
ਦੱਸ, ਮੈਂ ਉਹ ਵੀ ਕੱਢ ਦੇਣੇ ਸੀਗੇ ਤੇ ਪਿੰਦਰ ਡਿਆ ਸੀ ਰੋਟੀ ਮੰਗਣ ਤੇ ਮੈਂ ਉਹਨੂੰ ਫੁਲਕੇ ਬਣਾ ਦਿੰਨੀ ਆ ਤੇ ਤੂੰ ਕੱਢ ਲਈ ਹਾਂ ਕੱਪੜੇ।
ਮੈਂ ਨਹੀਂ ਭਾਬੀ ਕੱਢਣੇ, ਤੁਸੀਂ ਆਪੇ ਕੱਢ ਲਿਓ ਰੋਟੀ ਬਣਾ ਕੇ, ਮੇਰੇ ਕੋਲ ਨਹੀਂ ਨਿਕਲਦੇ। ਹੁਣੇ ਮੈਂ ਨਹਾ ਧੋ ਕੇ ਆਈ, ਫੇਰ ਠੰਡੇ ਪਾਣੀ 'ਚ ਨਹੀਂ ਮੈਂ ਹੱਥ ਪਾਉਣਾ।
ਨਹੀਂ, ਹੱਦ ਹੋ ਗਈ ਤੇਰੇ ਵਾਲੀ, ਥੋੜੀ ਜਿਹੀ ਸ਼ਰਮ ਕਰ ਲਾ ਹਾਂ, ਕਿਤੇ ਕੰਮ ਕਰ ਲੇਂਗੀ ਤੇ ਖਾਸ ਖਾਸ ਜਾਣਗੇ ਤੇਰੇ। ਆਪਣੀ ਮਾਂ ਵਰਗੀ ਹੁੰਦੀ ਜਾਨੀ ਆ, ਉਹ ਵੀ ਕੁਛ ਕਰਦੀ ਤੇ ਤੂੰ ਵੀ ਉਹੋ ਜਿਹੀ ਆ। ਇਹੋ ਸਿੱਖਿਆ ਲੈਣ ਡਈ ਆਪਣੀ ਮਾਂ ਕੋ, ਗਾਂਹ ਜਾ ਕੇ ਕੀ ਕਰਨਾ ਵਾ? ਕੰਮ ਕੁਮ ਨਹੀਂ ਸਿੱਖਣਾ ਕੋਈ ਵੀ, ਆਪੇ ਛਿੱਤਰ ਖਾਇਆ ਕਰੇਂਗੀ ਜਾ ਕੇ ਉੱਥੇ ਹੀ ਫਿਰ।
ਹੱਦ ਹੋ ਗਈ ਭਾਬੀ, ਇਹੀ ਗੱਲ ਜੇ ਮੈਂ ਤੈਨੂੰ ਕਵਾਂ, ਹੈਂ, ਤੈਨੂੰ ਬੜੀ ਅਕਲ ਆਪਣੀ ਸੱਸ ਵੱਲੋਂ ਏਦਾਂ ਕਹਿਣ ਡਈ ਆ, ਤੇ ਮੇਰੀ ਮੰਮੀ ਵੱਲੋਂ ਕੁਛ ਕਹਿਣ ਦੀ ਨੀ ਤੈਨੂੰ ਲੋੜ, ਬਹੁਤੀ ਜ਼ਬਾਨ ਲੜਾਉਂਦੀ ਆ।
ਨਹੀਂ, ਤੂੰ ਮੈਨੂੰ ਕਿੱਦਾਂ ਬੋਲਣ ਡਈ ਆ? ਮੇਰੀ ਮਾਂ ਨੇ ਮੈਨੂੰ ਸਭ ਕੁਝ ਸਿਖਾ ਕੇ ਭੇਜਿਆ ਵਾ, ਠੀਕ ਆ?
ਆਹੋ, ਬਹੁਤ ਕੁਛ ਸਿਖਾਇਆ, ਵੇਖਿਆ ਹੀ ਅਸੀਂ ਸਿਖਾ ਕੇ ਭੇਜਿਆ ਜਿਹੜਾ। ਬੁਲਾਵਾਂ ਮੰਮੀ ਨੂੰ?
ਕੀ ਕਰ ਲੂਗੀ ਤੇਰੀ ਮਾਂ? ਬੁਲਾ ਲਾ ਉਹਨੂੰ ਵੀ, ਜਿਹੜੀ ਤੋਪ ਬੀੜੀ ਆ ਉਹਨੇ ਇੱਥੇ।
ਆਹੋ, ਜ਼ੁਬਾਨ ਤੇ ਤੇਰੀ ਬੜੀ ਚੱਲਣ ਡਈ ਆ, ਉਹਦੇ ਸਾਹਮਣੇ ਤੇ ਤੂੰ ਬੋਲਣਾ ਨੀ, ਕੁਸਕਣਾ ਨੀ। ਮਾਰਦੀ ਆ ਨਾ ਫਿਰ ਮੈਂ ਆਵਾਜ਼ ਉਹਨੂੰ।
ਕੋਈ ਕੰਮ ਸਿੱਖ ਲਾ, ਠੀਕ ਆ? ਗਾਂਹ ਜਾ ਕੇ ਮੁੜ ਕੇ ਛਿੱਤਰ ਖਾਣੇ ਆ, ਫਿਰ ਚੰਗੀ ਰਵੇਂਗੀ। ਅਗਲੇ ਕਹਿਣਗੇ ਕੋਈ ਕੰਮ ਆ, ਮਾਂ ਨੇ ਤਾਂ ਕੁਛ ਸਿਖਾਇਆ ਨਹੀਂਗਾ ਤੇ ਅੱਗੋਂ ਭਾਬੀਆਂ ਨੇ ਵੀ ਨੀ ਸਿਖਾਇਆ ਕੋਈ ਨੂੰ।
ਬਹੁਤੀ ਅਕਲ ਨਾ ਦੇ ਮੈਨੂੰ, ਚੁੱਪ ਕਰਕੇ ਬੈਠੀ ਰਹਿ। ਤੂੰ ਬਹੁਤ ਸਿੱਖ ਕੇ ਆ ਗਈ ਆ।
ਤੇ ਸਿੱਖ ਕੇ ਆਈ ਆ ਤਾਂ ਹੀ ਤਾਂ ਸਾਰਾ ਦਿਨ ਲੱਗੀ ਰਹਿਨੀ ਆ।
ਜ਼ਬਾਨ ਤੇ ਤੇਰੀ ਹੁਣ ਬੜੀ ਚੱਲਣ ਲੱਗ ਪਈ ਆ।
ਨਹੀਂ, ਮੈਂ ਇੱਥੇ ਸਾਰਾ ਕਰਦੀ, ਤੁਸੀਂ ਮੈਨੂੰ ਤਾਂ ਨਹੀਂ ਜੀਣ ਦਿੰਦੀਆਂ। ਤੂੰ ਉੱਥੇ ਜਾ ਕੇ ਕੋਈ ਕਰੇਂਗੀ ਨਾ ਤੇ ਫਿਰ ਕੀ ਬਣੂਗਾ ਤੇਰਾ?
ਉਹ ਜਾ ਜਾ, ਮੇਰੀ ਟੈਨਸ਼ਨ ਨਾ ਲੈ, ਕੰਮ ਕਰ ਜਾ ਕੇ ਆਪਣਾ।
ਕੰਮ ਹੀ ਕਰਦੀ ਆਈ ਆ, ਤੂੰ ਵੱਡੀ ਸਿਆਣੀ ਜਿਹੜੀ।
ਹੂੰ ਕੰਮ।
ਕੀ ਗੱਲ ਵਾ, ਕਿਉਂ ਡਈਆਂ ਜੇ ਲੜਨਾ?
ਗੱਲ ਕੀ ਹੋਣੀ ਆ?
ਹੈਂ?
ਭਾਬੀ ਤੂੰ ਤੇ ਚੁੱਪ ਹੀ ਕੀਤੀ ਰਹਿ। ਵੀਰ ਮੈਂ ਤੈਨੂੰ ਦੱਸਣੀ ਆ, ਆ ਵੇਖ ਲਾ ਮੰਮੀ ਵੱਲੋਂ ਪੁੱਠਾ ਸਿੱਧਾ ਬੋਲਣ ਡਈ ਆ, ਤੇ ਜਦੋਂ ਆਹੀ ਬੋਲਿਆ ਫਿਰ ਇਹਨੂੰ ਮਿਰਚਾਂ ਬੜੀਆਂ ਲੱਗਣੀਆਂ ਵਾ।
ਚੁੱਪ ਕਰ ਤੂੰ ਪਹਿਲੇ, ਮੈਨੂੰ ਗੱਲ ਤਾਂ ਦੱਸੋ ਹੋਇਆ ਕੀ ਆ?
ਗੱਲ ਕੀ ਹੋਣੀ ਆ?
ਹਾਂ।
ਪਿੰਦਰ ਰੋਟੀ ਡਿਆ ਸੀ ਮੰਗਣ ਤੇ ਮੈਂ ਚੱਲ ਮੈਂ ਉਹਨੂੰ ਫੁਲਕੇ ਬਣਾ ਦਿੰਨੀ ਆ, ਤੇ ਕੱਪੜੇ ਇਹਦੇ ਹੀ ਰਹਿ ਗਏ ਸੀ ਮਸ਼ੀਨ ਚੋਂ ਕੱਢਣ ਵਾਲੇ।
ਆਹੋ। ਹਾਂ।
ਇਹਨੂੰ ਮੈਂ ਚੱਲ ਇਹ ਕੱਢ ਲੈਂਦੀ ਆ।
ਹਾਂ।
ਤੇ ਕਹਿੰਦੀ ਵੀ ਮੈਂ ਕੱਪੜੇ ਕੁੱਪੜੇ ਨਹੀਂ ਗੇ ਕੱਢਣੇ।
ਕਿਉਂ, ਕੱਪੜੇ ਕਿਉਂ ਨਹੀਂ ਕੱਢਣੇ?
ਤੇ ਵੀਰ, ਮੇਰੇ ਹੱਥ ਖਰਾਬ ਹੋ ਜਾਣੇ, ਮੈਂ ਹੁਣੇ ਨਹਾ ਕੇ ਆਈ ਠੰਡੇ ਪਾਣੀ ਨਾਲ, ਮੇਰੇ ਕੋਲ ਨਹੀਂ ਕੱਪੜੇ ਨਿਕਲਦੇ।
ਅੱਛਾ, ਕੱਪੜੇ ਧੋਂਦਿਆਂ ਤੇ ਤੇਰੇ ਹੱਥ ਖਰਾਬ ਹੋ ਜਾਣੇ ਆ। ਮੇਰੀ ਗੱਲ ਸੁਣ, ਤੂੰ ਕੰਮ ਕੁਰ ਕਰ ਲਿਆ ਕਰ ਮਾੜਾ ਮੋਟਾ, ਗਾੜੀ ਜਾ ਕੇ ਕੀ ਕਰੇਂਗੀ ਉੱਥੇ?
ਤੁਸੀਂ ਗਾੜੀ ਦੀ ਟੈਨਸ਼ਨ ਲੈ ਲਿਆ ਕਰੋ, ਮੇਰੇ ਕੋਲ ਨਹੀਂ ਧੁੱਪਦੇ ਕੱਪੜੇ ਬਸ।
ਤੇ ਜੇ ਤੇ ਤੇਰੇ ਇਹੋ ਹਾਲ ਰਿਹਾ ਤੇ ਫਿਰ ਤੇ ਤੂੰ ਦੂਜੇ ਦਿਨ ਝੋਲਾ ਚੁੱਕ ਕੇ ਆਉਣ ਨੂੰ ਆ ਜਾ ਕਰੇਂਗੀ।
ਲੈ, ਅਜੇ ਮੈਂ ਗਈ ਨਹੀਂ ਤੇ ਗੱਲਾਂ ਪਹਿਲਾਂ ਹੀ ਸੁਣਾਉਣ ਲੱਗ ਪਾ।
ਗੱਲਾਂ ਕੀ ਸੁਣਾਉਣੀਆਂ, ਕੰਮ ਤੇ ਤੂੰ ਉੱਥੇ ਨਹੀਂ ਕਰਦੀ, ਇੱਥੇ ਤੇ ਤੈਨੂੰ ਚੱਲ ਝੱਲਣ ਦੇ ਸਾਰੇ, ਉੱਥੇ ਨਹੀਂ ਕਿਹਨੇ ਝੱਲਣਾ ਤੈਨੂੰ ਇੰਨਾ।
ਵੀਰ, ਵਾਧੂ ਨਾ ਬੋਲਿਆ ਕਰ ਤੂੰ ਤੇ ਉਹਨੂੰ ਕੁਛ ਕਹਿੰਦਾ ਨਹੀਂ, ਮੇਰੇ ਦੁਆਲੇ ਹੀ ਹੋਇਆ ਰਹਿਣਾ ਵਾ।
ਤੇ ਜੇ ਤੈਨੂੰ ਉਹਨੇ ਕਿਹਾ ਤਾਂ ਕੱਪੜੇ ਧੋਣ ਨੂੰ ਤੇ ਤੂੰ ਧੋ ਨਹੀਂ ਸਕਦੀ ਕੱਪੜੇ?
ਨਹੀਂ, ਮੇਰੇ ਕੋਲ ਨਹੀਂ ਕੋਈ ਕੱਪੜੇ ਧੁੱਪਦੇ, ਨਾ ਹੀ ਮੈਂ ਧੋਣੇ।
ਤੇ ਫਿਰ ਜਾ ਰੋਟੀ ਦੇ ਦੇ ਉਹਨੂੰ ਲਾਹ ਕੇ।
ਰੋਟੀ ਦੇ ਦੇ, ਦੇ ਦਿੰਨੀ ਰੋਟੀ, ਮੈਨੂੰ ਕੱਪੜਿਆਂ ਵੱਲੋਂ ਨਹੀਂ ਕਹਿਣਾ ਚਾਹੀਦਾ।
ਜਾ ਹੋ ਜਾ, ਹਾਂ, ਕਹਿਣਾ ਨਹੀਂ ਚਾਹੀਦਾ ਤੈਨੂੰ।
ਕਰਦੇ ਕੀ ਆ, ਉਹਦੇ ਵੱਲ ਹੀ ਹੋਇਆ ਰਹਿੰਦਾ ਵਾ।
ਵੇਖ ਲੈ ਕਿੱਦਾਂ ਬੋਲਦੀ ਆ।
ਚੱਲ ਛੱਡ ਪਰਾਂ, ਇਹਦਾ ਦਿਮਾਗ ਖਰਾਬ ਆ, ਕੋਈ ਗੱਲ ਨਹੀਂ, ਹੈਗੇ 4 ਦਿਨ, ਕੋਈ ਗੱਲ ਨਹੀਂ, ਚੁੱਪ ਕਰਕੇ ਨਾ ਕੱਢ ਲਓ, ਐਵੇਂ ਕਪੱਤ ਨਾ ਕਰਿਆ ਕਰੋ ਰੋਜ਼ ਰੋਜ਼। ਨਾਲੇ ਨਿਆਣਿਆਂ ਸਾਹਮਣੇ ਲੜਦੇ ਰਹਿੰਦੇ ਤੇ ਉਹਨਾਂ ਤੇ ਕੀ ਅਸਰ ਪੈਣਾ ਵਾ?
ਮੈਂ ਕਿਹੜਾ ਜਾਣ ਕੇ ਕਰਦੀ ਆ।
ਕੋਈ ਗੱਲ ਨਹੀਂ, ਛੱਡ ਤੂੰ ਤੇ ਕਰ ਲੈ ਤੂੰ ਕੱਪੜੇ, ਚੱਲ ਆਪੇ ਦਿੰਦੀ ਉਹਨੂੰ ਰੋਟੀ ਬਣਾ ਕੇ।
ਕੱਢ ਲੈਣੀ ਆ।
ਆਹੋ।
ਕਿੱਡੀ ਆਈ ਸੀ ਮੇਰੇ ਵੱਲ, ਕੱਪੜੇ ਧੋ। ਮੈਂ ਤੇ ਕਦੇ ਵੀ ਨਹੀਂ ਕੱਪੜਿਆਂ ਨੂੰ ਹੱਥ ਲਾਵਾਂ। ਰੋਟੀ ਮੈਂ ਬਣਾ ਦੇਣੀ, ਕੱਪੜੇ ਕੁੱਪੜੇ ਨਹੀਂ ਮੇਰੇ ਕੋਲ ਧੁੱਪਦੇ। ਕੱਪੜੇ ਧੋ ਕੇ ਦੇ ਇਹਨੂੰ। 24 ਘੰਟੇ ਲੜਾਈ ਲੈਂਦੀ ਰਹਿੰਦੀ। ਕਾਲੋ ਜੀ। ਫੁਲਕੇ ਤੇ ਪਏ ਆ, ਵੇਖਿਆ ਕਾਲੋ ਜਾਣ ਕੇ ਬਹਾਨੇ ਬਣਾਉਣ ਡਈ, ਮੈਨੂੰ ਤੇ ਲੱਗਦਾ ਮੇਰੇ ਜੋ ਕੱਪੜੇ ਧੋਣ ਵਾਲੇ ਹੀ। ਦੱਸਣੀ ਆ ਨਾ ਇਹਨੂੰ ਮੈਂ ਬਾਅਦ ਚੋਂ। ਡੈਣ ਜੀ। ਇਹੀ ਗਰਮ ਕਰਕੇ ਦੇ ਦੇਣੀ ਮੈਂ, ਪੁੱਛ ਆਉਣੀ ਆ ਪਿੰਦਰ ਵੀਰ ਨੂੰ। ਵੀਰ, ਭਾਬੀ ਕਹਿਣ ਡਈ ਰੋਟੀ ਮੰਗਣ ਡਿਆ ਪਿੰਦਰ ਵੀਰ ਤੇ ਸਵੇਰ ਵਾਲੇ ਫੁਲਕੇ ਪਏ ਆ, ਕਹੇ ਤੇ ਉਹੀ ਗਰਮ ਕਰਦਾ ਮੈਂ।
ਕੋਈ ਨਹੀਂ, ਕਰ ਲਿਆ ਜੇ ਹੈਗੇ ਆ ਤੇ।
ਠੀਕ ਆ।
ਮੈਂ ਕਿਹਾ ਕੀ ਗੱਲ, ਨਾ ਕਿਤੇ ਉੱਠ ਕੇ ਰੋਟੀ ਖਾਧੀ ਆ, ਨਾ ਕਿਤੇ ਤੁਸੀਂ ਪੱਠਿਆਂ ਨੂੰ ਗਏ ਜੇ, ਤੇ ਚੁੱਪ ਚਾਪ ਕਿਉਂ ਜੀ ਅੱਜ?
ਉਹ ਯਾਰ ਐਵੇਂ ਨਾ ਸਰੀਰ ਮਿੱਟੀ ਜਿਹਾ ਹੋਇਆ ਵਾ।
ਕਿਉਂ, ਕੀ ਗੱਲ, ਤੁਸੀਂ ਦਵਾਈ ਲੈ ਆਉਣੀ ਸੀ ਜਾ ਕੇ ਫਿਰ?
ਕੰਮ ਕਰਨ ਨੂੰ ਜੀ ਨਹੀਂ ਕਰਦਾ।
ਹਾਂ।
ਉਦਾਂ ਤਾਂ ਠੀਕ ਵਾਂ।
ਹਾਂ।
ਉਦਾਂ ਹਿੰਮਤ ਜੀ ਨਹੀਂ ਕੰਮ ਕਰਨ ਦੀ।
ਜੇ ਹੁਣ ਇੱਕ ਤੁਹਾਨੂੰ ਦੱਸਾਂ, ਜਾਓਗੇ ਕਿਸੇ ਦੇ ਲਾਗੇ ਖਲੋਓਗੇ, ਘੜੀ ਬੰਦੇ ਦਾ ਟਾਈਮ ਪਾਸ ਹੋ ਜਾਂਦਾ। ਆਹ ਜਿਹੜੀ ਮੰਜੀ ਹੈ ਤੇ ਓਦਾਂ ਚੰਗੇ ਭਲੇ ਬੰਦੇ ਨੂੰ ਬਿਮਾਰ ਕਰ ਛੱਡਦੀ।
ਮੇਰਾ ਦਿਲ ਕਰਦਾ ਮੱਝਾਂ ਦੋਵੇਂ ਵੇਚ ਦਈਏ, ਹੁਣ ਪੱਠੇ ਨਹੀਂ ਉਹ ਪੈਂਦੇ।
ਹਾਂ।
ਤੇ ਦੁੱਧ ਚੁੱਪ ਕਰਕੇ ਕਿਲੋ ਮੁੱਲ ਲੈ ਲਿਆ ਕਰੀਏ, ਦੋਵੇਂ ਜਾਣੇ ਤੇ ਹੈਗੇ ਆ।
ਇਹ ਕੰਮ ਸਾਨੂੰ ਵਾਰਾ ਖਾਣਾ ਵਾ।
ਹੂੰ।
ਹੁਣ ਸਾਡੀ ਕੁੜੀ ਆ, ਥੋੜਾ ਬਹੁਤਾ ਮੱਝ ਦੁੱਧ ਦਿੰਦੀ ਆ, ਦੂਜੀ ਓਦਾਂ ਸਾਡੀ ਮੱਝ ਸੂਣ ਵਾਲੀ ਆ, ਤੇ ਇਹ ਆ ਵੀ ਘਿਓ ਘਿਆ ਜੋੜ ਕੇ ਤੇ ਮਾਸਾ ਕੁੜੀ ਨੂੰ ਦੇ ਦਈਦਾ ਵਾ, ਤੇ ਚੱਲ ਨਿਆਣੀ ਖਾ ਪੀ ਲੈਂਦੀ ਆ।
ਉਹ ਚੱਲ ਉਹ ਚੰਗੇ ਭਲੇ, ਉਹਨਾਂ ਨੂੰ ਕਿਹੜਾ ਘਾਟਾ ਵਾ।
ਨਾ ਹੋਊਗਾ ਤਾਂ ਨਾ ਖੜੂਗੀ, ਜੇ ਹੈਗਾ ਤਾਂ ਲੈ ਜਾਂਦੀ ਆ।
ਉਹ ਨਹੀਂ, ਸਾਡਾ ਨਹੀਂ ਗੁਜ਼ਾਰਾ ਹੋਣਾ, ਸਾਨੂੰ ਹੁਣ ਆਦਤ ਬਣ ਗਈ ਆ ਕੰਮ ਕਾਰ ਕਰਨ ਦੀ। ਜੇ ਤੁਹਾਡੇ ਕੋਲ ਜ਼ਿਆਦਾ ਕੰਮ ਨਹੀਂ ਨਾ ਹੁੰਦਾ ਤਾਂ ਤੁਸੀਂ ਪੱਠੇ ਵੱਢ ਲਿਆ ਕਰੋ ਤੇ ਥੋੜਾ ਬਹੁਤਾ ਤੁਹਾਡੇ ਨਾਲ ਮੈਂ ਕਰਾ ਦਿਆ ਕਰਾਂਗੀ।
ਜਾਂ ਫਿਰ ਕਿਸੇ ਬੰਦੇ ਨਾਲ ਗੱਲ ਕਰ ਲਈਏ ਵੀ ਪੱਠੇ ਵੱਢ ਕੇ ਸੁੱਟ ਜਿਆ ਕਰ।
ਨਾ ਨਾ ਨਾ, ਬੰਦੇ ਨੂੰ ਨਹੀਂ ਕਹਿਣਾ। ਕਿੰਨੇ ਕੁ ਸਾਡਾ ਇੱਥੇ ਕੰਮ ਵਾ, ਥੋੜਾ ਜਿਹਾ ਕੰਮ ਵਾ, ਅਸੀਂ ਆਪ ਕਰ ਲਿਆ ਕਰਨਾ ਵਾ।
ਜਿੱਦਣ ਕਿਤੇ ਮੈਂ ਪੰਡ ਦੇ ਥੱਲੇ ਆ ਗਿਆ ਨਾ, ਪਤਾ ਤੈਨੂੰ ਉਦੋਂ ਲੱਗਣਾ ਵਾ।
ਉਹ ਨਹੀਂ ਪੰਡ ਦੇ ਥੱਲੇ ਆਉਂਦੇ, ਬਹੁਤੀ ਗੱਲ ਤੇ ਮੈਨੂੰ ਆਵਾਜ਼ ਮਾਰ ਦਿਆ ਕਰੋ, ਨਾਲ ਤਾਂ ਪੈਲੀ ਮੈਂ ਚੁਕਾ ਲਿਆ ਕਰਾਂਗੀ।
ਚੱਲ
ਅੱਗੇ ਕਿਹੜੇ ਕਦੀ ਘਰ ਦੇ ਕੰਮ ਨਹੀਂ ਕੀਤੇ ਹੈਗੇ।
ਮਰਜ਼ੀ ਆ ਤੇਰੀ, ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ, ਥੋੜਾ ਕੰਮ ਕੀਤਾ ਵਾ।
ਉਹ ਕੋਈ ਗੱਲ ਨਹੀਂ, ਜਿੰਨਾ ਚਿਰ ਹੁੰਦਾ ਵਾ ਧੱਕੇ ਨਾ ਕਰੀ ਕੁਰੀ ਜਾਓ ਕੰਮ ਕਰ, ਬਿਲਕੁਲ ਛੱਡ ਦਾਂਗੇ ਨਾ ਫੇਰ ਅਸੀਂ ਤੰਗ ਹੋਵਾਂਗੇ।
ਜਾਂ ਸੁੰਡ ਸੰਡ ਪਾ ਕੇ ਤੇ ਚਾਹ ਬਣਾ ਵਧੀਆ ਜੀ।
ਲਓ ਹੁਣ ਵੇਖਾਂ, ਜੇ ਦੁੱਧ ਘਰ ਹੈਗਾ ਵਾ ਤੇ ਚਾਹ ਮੰਗ ਲਈ ਹੈ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਮੁੱਲ ਦਾ ਦੁੱਧ ਲਈਏ ਨਾ ਤੇ ਨਿਰਾ ਪਾਣੀ ਦਿੰਦੇ ਨੇ।
ਓਏ ਉਹ ਤੇ ਤੇਰੀ ਗੱਲ ਠੀਕ ਆ, ਪਾਣੀ ਤੇ ਚੱਲ ਕੋਈ ਨਹੀਂ, ਪਾਣੀ ਤੋਂ ਵੀ ਗਾਂਹ ਲੰਘ ਗਏ ਆ ਲੋਕ ਹੁਣ ਤੇ, ਪਤਾ ਨਹੀਂ ਕੀ ਮਾੜੀਆਂ ਚੀਜ਼ਾਂ ਬਣਾ ਬਣਾ ਕੇ ਵਿੱਚ ਪਾਉਂਦੇ ਆ।
ਫੇਰ
ਉਹ ਜਿਹੜਾ ਦੁੱਧ ਕਿਤੇ ਵਰਤਦਾ ਵਾ, ਉਹ ਉਦਾਂ ਹੀ ਰੋਗ ਲੱਗੀ ਜਾਂਦੇ ਲੋਕਾਂ ਨੂੰ।
ਆਹ ਤੇ ਫੇਰ ਆਪਾਂ ਨਹੀਂ ਇਹ ਕੰਮ ਕਰਨਾ, ਜਿੰਨਾ ਚਿਰ ਸਾਡੇ ਹੱਥ ਪੈਰ ਚੱਲਦੇ ਆ ਨਾ, ਆਪਾਂ ਕੋਲ ਦੋ ਨਾ ਮੱਝਾਂ ਰੱਖੀਆਂ ਜਾਣਗੀਆਂ, ਆਪਾਂ ਇੱਕ ਰੱਖ ਲਾਂਗੇ।
ਚੱਲ ਕੋਈ ਗੱਲ ਨਹੀਂ, ਮੈਂ ਮਾੜੇ ਮੋਟੇ ਲਈ ਆਇਆ ਕਰੂੰਗਾ ਨਾਲ, ਉੱਥੇ ਕਤਰਾ ਕਤਰੂ ਕੇ ਪਵਾ ਲਿਆ ਕਰ।
ਕੋਈ ਨਹੀਂ, ਮੈਂ ਨਾਲ ਹੋ ਕੇ ਕੰਮ ਕਰਾ ਲਾਂਗੀ, ਐਡੀ ਵੀ ਨਹੀਂ ਗੱਲ ਹੈਗੀ।
ਜਾਂ ਬਣਾ ਦੋ ਲਾਚੀਆਂ ਸੁੱਟ ਲਈ ਮੋਟੀਆਂ ਵਿੱਚ ਚਾਹ ਦੇ।
ਉਹ ਕੋਈ ਨਹੀਂ, ਚਾਹ 'ਚ ਤੇ ਮੈਂ ਪਾਉਂਗੀ, ਲਾਚੀਆਂ ਪਾਉਂਗੀ, ਸਾਰਾ ਸਮਾਨ ਪਾ ਕੇ ਲਿਆਉਂਗੀ। ਤੇ ਥੋੜਾ ਜਿਹਾ ਉੱਠੋ, ਜੇ ਨਹੀਂ ਸਰੀਰ ਕੰਮ ਕਰਦਾ, ਚਾਹ ਪਾਣੀ ਪੀ ਕੇ ਤੇ ਘੜੀ ਕੁ ਨਹਾ ਧੋ ਕੇ ਤੇ ਧੁੱਪ ਸੇਕੋ, ਇੱਥੇ ਛਾਵੇਂ ਪੈ ਰਹਿੰਦੇ ਜੀ।
ਮੈਂ ਦਵਾਈ ਲਿਆਉਣਾ ਜਾ ਕੇ ਪਹਿਲਾਂ।
ਆਹ ਦਵਾਈ ਲਿਆਓ, ਕੋਈ ਗੱਲ ਨਹੀਂ। ਆ ਗਈ ਮੈਂ, ਛੇਤੀ ਆ ਜਾਣਾ, ਕਿਸੇ ਪਾਸੇ ਨਾ ਚੱਲ ਜਿਓ।
ਆਏ ਹਾਏ, ਕੀ ਕਰਨਾ ਯਾਰ।
ਮੰਮੀ, ਕਿੱਥੇ ਕਿ ਪੈਸੇ ਤੁਸੀਂ ਵਾੜ ਛੱਡਦੇ ਹੁੰਦੇ ਹੋ ਇੰਨਾ ਟਾਈਮ? ਮੈਨੂੰ ਫੜਾ ਦਿਓ ਬਾਅਦ ਵਿੱਚ, ਤੁਸੀਂ ਨਾ ਸਵੇਰੇ ਵੀ ਚੇਤਾ ਭੁਲਾ ਲਿਆ ਸੀ।
ਮੈਂ ਹਟ ਜਾਨੀ ਆ ਪਰੇ, ਤੂੰ ਆਣ ਕੇ ਲੱਭ ਲਾ।
ਮੈਨੂੰ ਪਤਾ ਹੁੰਦਾ ਤਾਂ ਮੈਂ ਸਵੇਰੇ ਨਾ ਲੈ ਲੈਂਦੀ। ਮੈਂ ਸੋਚਿਆ ਚਲੋ ਡਰਾਈਵਰ ਨੂੰ ਫੜਾ ਦਾਂਗੀ ਤੇ ਆਪੇ ਉਹਦੀ ਫੀਸ ਦੇ ਦੇਣਗੇ।
ਲੈ ਲੈਂਦੀ ਤੂੰ। ਤੇ ਹੌਸਲਾ ਹੈ ਨੀਗਾ, ਹੌਸਲਾ ਕਰ ਲਾ। ਹਾਂ, ਅੱਗੇ ਤਾਂ ਤੂੰ ਕਦੀ ਕਿਤੇ ਗਈ ਨਹੀਂ ਘਰੋਂ ਤੇ ਅੱਜ ਤੂੰ ਫੀਸ ਤਾਰਨ ਜਾਣਾ ਵਾ, ਹਨਾ?
ਉਹ ਮੰਮੀ, ਅੱਜ ਨਹੀਂ ਜਾਣਾ ਮੈਂ, ਚੱਲ ਸਵੇਰੇ ਫੜਾ ਦਾਂਗੀ। ਮੇਰੇ ਕੋਲ ਹੋਣਗੇ ਤੇ ਮੈਨੂੰ ਪਤਾ ਹੋਊਗਾ।
ਨੀ ਮੂੰਹ ਬੰਦ ਕਰੇਂਗੀ ਇੱਕ ਮਿੰਟ? ਕੱਢ ਤੇ ਲੈਣ ਦੇ ਮੈਨੂੰ।
ਲੜਨ ਕਿਉਂ ਦੇ ਜੇ, ਪੈਸੇ ਕੱਢੋ।
ਜਿਹੜੀ ਚੀਜ਼ ਲੱਭਣੀ ਉਹ ਵੀ ਨੀ ਲੱਭਣ ਡਈ।
ਆਹੋ, ਪਤਾ ਨਹੀਂ ਕਿਹੜੀਆਂ ਵਿੱਥਾਂ ਖੁੰਝਾਂ ਚ ਵਾੜ ਛੱਡਦੇ ਨੇ।
ਵਿੱਥਾਂ ਖੁੰਦਾ ਚ ਹੀ ਵਾੜਨੇ ਪੈਂਦੇ ਆ, ਠੀਕ ਵਾ ਨਾ? ਕਿੰਨੀ ਰਹਿ ਗਈ ਫੀਸ ਹੁਣ ਦੱਸ।
5000 ਰੁਪਈਆ ਰਹਿ ਗਿਆ ਉਹਦਾ, ਬਾਕੀ ਤੇ ਸਾਰੀ ਦੇਤੀ ਆ।
ਆ ਲੈ ਫੜ, ਪੰਜ ਪੂਰਾ ਹੀ ਉਹ।
ਤੇ ਸ਼ਰਨ ਦੀ ਕੁੜੀ ਦੀ ਵੀ ਦੇ ਦੇਣੀ ਸੀ ਨਾ, ਤੇ ਉਹ ਵੀ ਦੇ ਦਿੰਦੇ।
ਨਾ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਆਪਣੇ ਮੁੰਡੇ ਦੀ ਤਾਰ, ਤੈਨੂੰ ਉਹਦਾ ਨਾ ਕੀ, ਉਹਦੀ ਦਵਾਂ ਜਾਂ ਨਾ ਦਵਾਂ, ਆਪਣੇ ਨਾਲ ਮਤਲਬ ਰੱਖਿਆ ਕਰ।
ਲੈ ਦੱਸ, ਦੇਣੀ ਆ, ਅੱਜ ਨਾ ਦਓਗੇ ਤੇ ਕੱਲ ਦਓਗੇ ਤੇ ਦੋਵਾਂ ਦੀ ਇਕੱਠੀ ਚੱਲ ਜੇਗੀ। ਮੁੜ ਕੇ ਗੱਲ ਤੇ ਫੇਰ ਆਉਣੀ ਨਾ ਵੀ ਇੱਕ ਦੀ ਸਾਰੀ ਪੂਰੀ ਕੰਪਲੀਟ ਆ ਤੇ ਇੱਕ ਦੀ ਆਈ ਨਹੀਂ ਹੈਗੀ।
ਮੇਰੇ ਕੋਲ ਇੱਕ ਗੱਲ ਸੁਣ ਲੈ ਧਿਆਨ ਦੇ ਨਾਲ, ਜਿੰਨਾ ਕੁ ਕਿਹਾ ਵਾ ਨਾ ਓਨਾ ਕੁ ਕੰਮ ਕਰ ਲਾ, ਤੈਨੂੰ ਠੇਕਾ ਨਹੀਂਗਾ ਉਹਨਾਂ ਦਾ, ਠੀਕ ਆ ਨਾ?
ਮੈਂ ਤੇ ਤਾਂ ਕਹਿੰਦੀ ਕਿ ਜਦ ਫੜਾਵਾਂਗੀ ਤੇ ਦੋਵਾਂ ਦੀ ਇਕੱਠੀ ਫੜਾ ਦਾਂਗੀ, ਜੇ ਨਾ ਵੀ ਮੇਰੇ ਤੋਂ ਜਾਇਆ ਜਾਊਗਾ ਤੇ।
ਤੂੰ ਚੁੱਪ ਕਰਕੇ ਨਾ ਮੁੰਡੇ ਦੀ ਫੀਸ ਤਾਰ ਕੇ ਆ, ਉਹਦਾ ਨਾ ਫਿਕਰ ਕਰ, ਆਪੇ ਤਰ ਜੂਗੀ।
ਤੇ ਦੇਣੀ ਨਹੀਂ ਤੁਸੀਂ ਭਲਾ ਏਦਾਂ?
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਬਿਨਾਂ ਫਜ਼ੂਲ ਤੋਂ ਮੇਰਾ ਕਦ ਲਈ ਸਿਰ ਖਾਨੀ ਇੰਨਾ ਤੂੰ ਹੈ।
ਤੇ ਮੰਮੀ ਤੁਸੀਂ ਜਾਣ ਕੇ ਦੇ ਹੋ ਆਡੇ ਲੈਣ, ਉਹਦੀ ਫੀਸ ਵੀ ਫੜਾ ਦੋ ਹਾਂ ਤੇ ਮੈਂ ਦੋਵਾਂ ਨਿਆਣਿਆਂ ਦੀ ਇਕੱਠੀ ਫੜਾ ਦਾਂਗੀ ਉਹਨਾਂ ਨੂੰ।
ਮੇਰੇ ਕੋਲ ਹੈ ਨਹੀਂਗੇ।
ਭੈਣ ਭਰਾਵਾਂ ਦੀ।
ਠੀਕ ਆ ਨਾ, ਇੰਨੇ ਹੀਗੇ ਤੇ ਇੰਨੇ ਲੈ ਜਾ, ਜੇ ਨਹੀਂ ਤਰਨੀ ਤੇ ਲੈ ਫੜਾ ਇਧਰ, ਮੈਂ ਤੇ ਰੱਖ ਦਿੰਦੀ ਵੀ।
ਤੇ ਦੇਣੀ ਨਹੀਂ ਆ, ਫਿਰ ਤੁਹਾਡੇ ਨਾਲ ਮੈਂ ਗੱਲ ਕਰਾਉਣੀ ਜੇ ਹੁਣ ਉਹਨਾਂ ਦਾ ਫੋਨ ਆਇਆ ਤੇ।
ਕਰਦੀ ਕੀ ਆ? ਜਾ ਜਾ ਕੇ ਤਾਰ ਕੇ ਆ ਫੀਸ ਮੁੰਡੇ ਦੀ।
ਅੱਜ ਨਹੀਂ ਜਾਣਾ, ਅੱਜ ਤੇ ਹੁਣ ਉਹ ਚਲ ਗਿਆ ਵਾ, ਮੈਂ ਸਵੇਰੇ ਫੜਾ ਦਾਂਗੀ, ਮੈਂ ਕਿੱਥੇ ਤੁਰੀ ਫਿਰਾਂਗੀ।
ਵੇਖਾਂ ਸਿਰ ਵੇਖ ਕਿੱਦਾਂ ਖਾਂਦੀ ਐ। ਓਦਾਂ ਕਹਿੰਦੀ ਐ ਮੈਂ ਠੀਕ ਨੀ ਗੀ, ਜਦੋਂ ਮੁੰਡਾ ਰੋਟੀ ਮੰਗਦਾ ਉਦੋਂ ਤਾਂ ਬਿਮਾਰੋਂ ਬਣ ਕੇ ਬਹਿ ਜਾਂਦੀ ਆ। ਹੈ ਹੁਣ ਤੇਰਾ ਸਿਰ ਕੈਮ ਹੋ ਗਿਆ ਵਾ।
ਮੈਂ ਤੇ ਉਹਨਾਂ ਨੂੰ ਮੰਮੀ ਨਾ ਕੀਤੀ ਵੀ ਨਹੀਂ, ਮੈਂ ਤੇ ਕਿਹਾ ਸੀ ਮੈਂ ਪਕਾ ਕੇ ਦਿੰਨੀ ਆ, ਉਹ ਖੁਦ ਹੀ ਤੁਹਾਡੇ ਵੱਲ ਗਏ ਸੀ, ਉਹਨਾਂ ਨੇ ਤੇ ਮੈਨੂੰ ਬਾਅਦ ਵਿੱਚ ਦੱਸਿਆ।
ਚੱਲ ਜਾ ਸਾਂਭ ਲੈ ਪੈਸੇ।
ਸਾਂਭ ਲਾ, ਇਹਨਾਂ ਤੋਂ ਪੈਸੇ ਕਢਾਉਣੇ ਵੀ ਬੜੀ ਔਖੀ ਗੱਲ, ਮਸਾਂ ਹੀ ਪਤਾ ਨਹੀਂ ਕਿੱਥੋਂ ਕੱਢ ਕੇ ਦਿੱਤੇ ਨੇ।